ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਨਤੀਜਿਆਂ ਦਾ ਹੋ ਗਿਆ ਐਲਾਨ।
ਆਮ ਆਦਮੀ ਪਾਰਟੀ ਜਿੰਦਾਬਾਦ।
ਆਮ ਆਦਮੀ ਪਾਰਟੀ ਜਿਹੜੀ ਪਟਿਆਲਾ ਦਿਹਾਤੀ ਤੋਂ ਅਸੀਂ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤ ਰਹੇ ਹਾਂ। ਕਰੀਬ ਅਸੀਂ ਗਿਆਰਾਂ ਸੀਟਾਂ ਜੋ ਜਿੱਤ ਚੁੱਕੇ ਹਾਂ।
ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਆਮ ਆਦਮੀ ਪਾਰਟੀ ਨਾਲ ਸਾਡਾ ਮੁਕਾਬਲਾ ਸੀ ਤੇ ਉਹਨਾਂ ਨੂੰ ਹਰਾ ਕੇ ਤੇ ਕਾਂਗਰਸ ਜਿੱਤਿਆ ਜੀ।
ਕਿ ਕਿਹੜੀ ਲੜਾਈ ਆ, ਉਹ ਪਿਆਰ ਤੇ ਹੰਕਾਰ ਦੀ ਹੈ, ਤੇ ਲੋਕਾਂ ਨੇ ਹੰਕਾਰ ਨੂੰ ਸੁੱਟਿਆ ਤੇ ਪਿਆਰ ਨੂੰ ਚੁਣਿਆ ਵਾ, ਤੇ ਮੈਂ ਇਹਨਾਂ ਦਾ ਹਮੇਸ਼ਾ ਰਿਣੀ ਰਹੂੰਗਾ। ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਜਿਨ੍ਹਾਂ ਦਾ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ।
ਸਾਰੀਆਂ ਪਾਰਟੀਆਂ ਨੂੰ ਮਿਲਿਆ ਰਲਮਾ ਮਿਲਮਾ ਹੁੰਗਾਰਾ।
ਆ ਇੱਕ ਕਾਂਗਰਸ ਦਾ, ਇੱਕ ਜਿੱਤਿਆ ਕਾਂਗਰਸੀ, ਤਿੰਨ ਜਿੱਤੇ ਅਕਾਲੀ ਦੇ, ਉਨੱਤੀ ਜਿੱਤੀ ਆਮ ਆਦਮੀ ਪਾਰਟੀ। ਆ ਵੇਖੋ ਅਕਾਲੀ ਦਲ, ਝੰਡੀ ਅਕਾਲੀ ਦਲ ਦੀ ਤੇ ਪੋਸਟਰ ਕਾਂਗਰਸ ਦਾ। ਆ ਵੇਖੋ ਝੰਡੀ ਅਕਾਲੀ ਦਲ ਦੀ, ਪੋਸਟਰ ਕਾਂਗਰਸ ਦਾ। ਪਰ ਮੈਂ ਉਦਣ ਇੱਕ ਰੈਲੀ 'ਚ ਗੱਲ ਕਹੀ ਸੀ, ਮੈਂ ਰੈਲੀ 'ਚ ਇਹ ਗੱਲ ਕਹੀ ਸੀ ਕਿ ਉਹ ਦਿਨ ਦੂਰ ਨਹੀਂ, ਮੈਂ ਇਹਨਾਂ ਦੋਵਾਂ ਨੂੰ ਪੱਟ ਕੇ ਬਾਹਰ ਸੁੱਟੂੰਗਾ। ਮੈਂ ਇਹਨਾਂ ਲੋਕਾਂ ਦੇ ਸਿਰ ਤੇ ਬੜਕ ਮਾਰੀ ਸੀ।
ਸ਼੍ਰੋਮਣੀ ਅਕਾਲੀ ਦਲ
ਯਾਰ ਸਰਕਾਰ ਤੇ ਉਹ ਬੰਦੇ ਭੈਣ, ਇਹਦਾ ਮਤਲਬ ਸਰਕਾਰ ਆਪਾਂ, ਉਹ ਵੜ ਕਿਤਨਾ ਗਏ ਅੰਦਰ।
ਅੱਛਾ ਮਾਹੌਲ ਸੀ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਜੋ ਲੋਕਾਂ ਨੇ ਫਤਵਾ ਦਿੱਤਾ ਜੀ, ਕਿਉਂਕਿ ਮੇਰਾ ਪਹਿਲਾ ਇਲੈਕਸ਼ਨ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੌਦਾਂ ਦਸੰਬਰ ਨੂੰ ਪਈਆਂ ਵੋਟਾਂ ਦਾ ਐਲਾਨ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਸਾਰੀਆਂ ਪਾਰਟੀਆਂ ਨੂੰ ਰਲਮਾ ਮਿਲਮਾ ਹੁੰਗਾਰਾ ਮਿਲਿਆ। ਇਹਨਾਂ ਨਤੀਜਿਆਂ ਦੇ ਵਿੱਚ ਆਪ ਪਾਰਟੀ ਨੇ ਵੱਡੀ ਲੀਡ ਜਿਹੜੀ ਆ ਪ੍ਰਾਪਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਈ ਥਾਵਾਂ ਤੇ ਮਾਹੌਲ ਜਿਹੜਾ ਆ ਤਣਾਅਪੂਰਨ ਹੁੰਦਾ ਦਿਖਾਈ ਦਿੱਤਾ, ਪਰ ਚੋਣ ਨਤੀਜਿਆਂ ਦਾ ਜਿਹੜਾ ਰਿਜ਼ਲਟ ਉਹ ਆ ਗਿਆ। ਤਾਂ ਵੱਖ-ਵੱਖ ਥਾਵਾਂ ਤੇ ਲੋਕਾਂ ਦੇ ਵੱਲੋਂ ਜਿਹੜਾ ਹੈ ਜਸ਼ਨ ਮਨਾਇਆ ਜਾ ਰਿਹਾ। ਕਈ ਥਾਵਾਂ ਤੇ ਆਪ ਅੱਗੇ ਅਤੇ ਕਈ ਥਾਵਾਂ ਤੇ ਕਾਂਗਰਸ ਅਤੇ ਕਈ ਥਾਵਾਂ ਤੇ ਅਕਾਲੀ ਦਲ ਨੇ ਮੱਲਾਂ ਮਾਰੀਆਂ ਨੇ। ਤਾਂ ਤੁਹਾਨੂੰ ਦੱਸ ਦਈਏ, ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਨਤੀਜਿਆਂ ਨੇ ਸਿਆਸਤ ਦੇ ਵਿੱਚ ਨਵੀਂ ਚਰਚਾ ਜਿਹੜੀ ਹੈ ਛੇੜ ਦਿੱਤੀ ਹੈ। ਹਾਲਾਂਕਿ ਸੱਤਾਧਾਰੀ ਆਮ ਆਦਮੀ ਪਾਰਟੀ ਨੂੰ ਇਹਨਾਂ ਨਤੀਜਿਆਂ ਦੇ ਵਿੱਚ ਵੱਡੀ ਸਫਲਤਾ ਮਿਲੀ ਹੈ, ਪਰ ਵਿਰੋਧੀ ਧਿਰਾਂ ਦੇ ਪ੍ਰਦਰਸ਼ਨ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਤਾਂ ਉਹਨਾਂ ਦੇ ਵੱਲੋਂ ਵੀ ਜਿਹੜੀ ਹੈ ਵੱਡੀ ਲੀਡ ਪ੍ਰਾਪਤ ਕੀਤੀ ਗਈ ਹੈ। ਕਈ ਥਾਵਾਂ ਤੇ ਕਾਂਗਰਸ ਅਤੇ ਕਈ ਥਾਵਾਂ ਤੇ ਅਕਾਲੀ ਦਲ ਵੀ ਜਿਹੜੀ ਹੈ ਅੱਗੇ ਆਈ ਦਿਖਾਈ ਦੇ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਨਤੀਜੇ ਜੋ ਕਿ ਐਲਾਨੇ ਗਏ ਨੇ, ਆਮ ਆਦਮੀ ਪਾਰਟੀ ਦੀ ਉਨਾਸੀ ਤੇ ਕਾਂਗਰਸ ਦੀ ਇੱਕੀ ਤੇ ਸ਼੍ਰੋਮਣੀ ਅਕਾਲੀ ਦਲ ਗਿਆਰਾਂ ਤੇ ਭਾਜਪਾ ਦੀ ਇੱਕ ਜ਼ੋਨ ਦੇ ਵਿੱਚ ਜਿੱਤ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਪ ਨੂੰ ਗਿਆਰਾਂ ਸੌ ਪਚਾਸੀ ਸੀਟਾਂ, ਕਾਂਗਰਸ ਨੂੰ ਤਿੰਨ ਸੌ ਬਿਆਲੀ ਸੀਟਾਂ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਸੌ ਚੁਤਾਲੀ ਸੀਟਾਂ ਅਤੇ ਬੀਜੇਪੀ ਨੂੰ ਅਠਾਈ ਸੀਟਾਂ ਅਤੇ ਹੋਰਨਾਂ ਨੂੰ ਜਿਹੜੀਆਂ ਨੇ ਅਠੱਤਰ ਸੀਟਾਂ ਮਿਲੀਆਂ ਨੇ। ਤਾਂ ਤੁਹਾਨੂੰ ਦੱਸ ਦਈਏ, ਪਿੰਡਾਂ ਦੇ ਵਿੱਚ ਆਪ ਦੇ ਦਿੱਗਜ ਉਮੀਦਵਾਰ ਜਿਹੜੇ ਨੇ ਹਾਰ ਚੁੱਕੇ ਨੇ। ਕੁਲਤਾਰ ਸੰਧਵਾਂ, ਮੀਤ ਹੇਅਰ ਤੇ ਨਰਿੰਦਰ ਕੌਰ ਭਰਾ ਜੋ ਕਿ ਆਪਣੇ ਪਿੰਡਾਂ ਦੇ ਵਿੱਚੋਂ ਹੀ ਹਾਰ ਗਏ ਨੇ ਤੇ ਸਾਰੀ ਪਾਰਟੀਆਂ ਨੂੰ ਜੋ ਹੈ ਰਲਮਾ ਮਿਲਮਾ ਹੁੰਗਾਰਾ ਮਿਲਿਆ। ਤਾਂ ਪਿੰਡਾਂ ਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਦੇ ਦਿੱਗਜ ਉਮੀਦਵਾਰ ਹਾਰ ਗਏ ਨੇ। ਇਹਨਾਂ ਦੇ ਵਿੱਚੋਂ ਮੀਤ ਹੇਅਰ ਅਤੇ ਕੁਲਤਾਰ ਸੰਧਵਾਂ ਅਤੇ ਨਰਿੰਦਰ ਕੌਰ ਭਰਾਜ ਆਪਣੇ ਹੀ ਹਲਕੇ ਦੇ ਵਿੱਚੋਂ ਹਾਰ ਗਏ ਨੇ। ਤਾਂ ਰਾਜਾ ਵੜਿੰਗ ਦੇ ਹਲਕੇ ਦੇ ਵਿੱਚ ਕਾਂਗਰਸ ਦਾ ਨਿਰਾਸ਼ਾਜਨਕ ਜੋ ਕਿ ਪ੍ਰਦਰਸ਼ਨ ਰਿਹਾ। ਤਾਂ ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਨੇ ਹਜ਼ਾਰ ਤੋਂ ਵੱਧ ਬਲਾਕ ਸੰਮਤੀ ਅਤੇ ਸੱਠ ਤੋਂ ਵੱਧ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਜਿੱਤ ਕੇ ਦਬਦਬਾ ਕਾਇਮ ਰੱਖਿਆ, ਪਰ ਪਾਰਟੀ ਦੇ ਲਈ ਸਭ ਤੋਂ ਵੱਡੀ ਚਿੰਤਾ ਗੜ੍ਹਾਂ ਦੇ ਵਿੱਚ ਹੋਈ ਹਾਰ ਹੈ। ਮੀਤ ਹੇਅਰ, ਨਰਿੰਦਰ ਕੌਰ ਭਰਾਜ, ਕੁਲਤਾਰ ਸਿੰਘ ਸੰਧਵਾਂ ਵਰਗੇ ਵੱਡੇ ਆਗੂਆਂ ਦੇ ਜੱਦੀ ਪਿੰਡਾਂ ਦੇ ਵਿੱਚ ਪਾਰਟੀ ਦੀ ਨਾਕਾਮੀ ਇਹ ਦਰਸਾਉਂਦੀ ਹੈ ਕਿ ਸਥਾਨਕ ਪੱਧਰ ਤੇ ਲੋਕ ਵਿਧਾਇਕਾਂ ਦੀ ਕਾਰਗੁਜ਼ਾਰੀ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ। ਜੇਕਰ ਆਪ ਨੇ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਬਚਾਉਣੀ ਹੈ ਤਾਂ ਉਸ ਨੂੰ ਆਪਣੇ ਵਿਧਾਇਕਾਂ ਦੇ ਜਨਤਕ ਰਵੱਈਏ 'ਚ ਸੁਧਾਰ ਕਰਨਾ ਪਵੇਗਾ। ਕਾਂਗਰਸ ਲਈ ਇਹ ਚੋਣਾਂ ਵੱਡਾ ਝਟਕਾ ਸਾਬਤ ਹੋਈਆਂ ਨੇ। ਪਾਰਟੀ ਨੇ ਬਲਾਕ ਸੰਮਤੀ ਵਿੱਚ ਲਗਭਗ ਤਿੰਨ ਸੌ ਪੰਜਾਹ ਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਸਿਰਫ ਵੀਹ ਸੀਟਾਂ ਜਿੱਤੀਆਂ ਨੇ। ਖਾਸ ਕਰਕੇ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਇਹ ਨਤੀਜੇ ਬੇਹੱਦ ਨਿਰਾਸ਼ਾਜਨਕ ਨੇ, ਕਿਉਂਕਿ ਉਹਨਾਂ ਦੇ ਆਪਣੇ ਹੀ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ 'ਚ ਪਾਰਟੀ ਦਾ ਪ੍ਰਦਰਸ਼ਨ ਬਹੁਤ ਮਾੜਾ ਰਿਹਾ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੀ ਚਮਕੌਰ ਸਾਹਿਬ ਦੇ ਵਿੱਚ ਸਫਲਤਾ ਨੇ ਪਾਰਟੀ ਦੇ ਅੰਦਰੂਨੀ ਸ਼ਕਤੀ ਸੰਤੁਲਨ ਨੂੰ ਹਿਲਾ ਕੇ ਰੱਖ ਦਿੱਤਾ, ਜਿਸ ਵਿੱਚ ਆਉਣ ਵਾਲੇ ਸਮੇਂ 'ਚ ਕਲੇਸ਼ ਵਧਣ ਦੀ ਸੰਭਾਵਨਾ ਹੈ। ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਨਤੀਜਿਆਂ ਨੇ ਸੂਬੇ ਦੀ ਸਿਆਸਤ ਦੇ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ। ਹਾਲਾਂਕਿ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਸਫਲਤਾ ਹਾਸਲ ਕੀਤੀ ਹੈ, ਪਰ ਵਿਰੋਧੀ ਧਿਰਾਂ ਦੇ ਪ੍ਰਦਰਸ਼ਨ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਅਹਿਮ ਸਵਾਲ ਖੜੇ ਕਰ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ ਜਿਹੜਾ ਹੈ ਰਲਮਾ ਮਿਲਮਾ ਹੁੰਗਾਰਾ ਮਿਲਿਆ। ਤਾਂ ਨਤੀਜੇ ਐਲਾਨੇ ਜਾਣ ਤੋਂ ਬਾਅਦ ਆਪ ਦੇ ਉਮੀਦਵਾਰਾਂ ਦੇ ਵੱਲੋਂ ਜਿਹੜਾ ਹੈ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ। ਕਿਤੇ ਕਾਂਗਰਸੀ ਉਮੀਦਵਾਰਾਂ ਅਤੇ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਵੱਲੋਂ ਜਸ਼ਨ ਮਨਾਇਆ ਜਾ ਰਿਹਾ। ਤਾਂ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਹੜੀ ਪਾਰਟੀ ਅੱਗੇ ਆਉਂਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਚੋਣਾਂ ਦੇ ਨਤੀਜੇ ਐਲਾਨੇ ਗਏ ਨੇ। ਸਾਰੀਆਂ ਪਾਰਟੀਆਂ ਨੂੰ ਰਲਮਾ ਮਿਲਮਾ ਹੁੰਗਾਰਾ ਮਿਲਿਆ। ਤਾਂ ਸਭ ਤੋਂ ਵੱਡੀ ਲੀਡ ਜਿਹੜੀ ਹੈ ਆਪ ਦੇ ਉਮੀਦਵਾਰਾਂ ਨੇ ਹਾਸਲ ਕੀਤੀ ਹੈ। ਤਾਂ ਕਈ ਥਾਵਾਂ ਤੇ ਮਾਹੌਲ ਜਿਹੜਾ ਹੈ ਤਣਾਅਪੂਰਨ ਹੁੰਦਾ ਵੀ ਦਿਖਾਈ ਦਿੱਤਾ ਹੈ। ਕਈ ਥਾਵਾਂ ਤੇ ਲੜਾਈ ਝਗੜੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਤਾਂ ਫਿਰ ਵੀ ਜਿਹੜਾ ਚੋਣਾਂ ਦੇ ਨਤੀਜੇ ਸਾਹਮਣੇ ਆ ਚੁੱਕੇ ਨੇ, ਆਪ ਪਾਰਟੀ ਨੇ ਵੱਡੀ ਲੀਡ ਜਿਹੜੀ ਆ ਪ੍ਰਾਪਤ ਕੀਤੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਦੇ ਵਿੱਚ ਕਿਸ ਦੀ ਜਿੱਤ ਹੁੰਦੀ ਹੈ, ਕਿਸ ਨੂੰ ਲੋਕ ਜਿਹੜੇ ਨੇ ਪਸੰਦ ਕਰਦੇ ਨੇ, ਕਿਸ ਨੂੰ ਫਤਵਾ ਦਿੰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।